ਅੱਜ ਸਮੇਤ ਇੰਸਪੈਕਟਰ ਪ੍ਰਭਜੋਤ ਸਿੰਘ ਐਸਐਟਫ ਫਤਿਹਗੜ ਚੂੜੀਆਂ ਅਸੀਂ ਫਤਿਹਗੜ ਚੂੜੀਆਂ ਕਸਬੇ ਦੇ ਵਿੱਚ ਫਲੈਗ ਮਾਰਚ ਨਿਕਾਲਿਆ ਵਾ ਔਰ ਇਸ ਦਾ ਮੇਨ ਮਕਸਦ ਕੱਲ ਜਿਹੜਾ 15 ਅਗਸਤ ਦਾ ਸ਼ੁਭ ਦਿਹਾੜਾ ਹੈ ਆਜ਼ਾਦੀ ਦਿਵਸ ਹੈ ਇਹ ਲੋਕਾਂ ਦੇ ਵਿੱਚ ਕੋਈ ਡਰ ਸਹਿਮ ਦੀ ਭਾਵਨਾ ਨਾ ਰਹੇ ਔਰ ਲੋਕ ਖੁਸ਼ੀਪੂਰਵਕ ਜਿਹੜਾ ਇਹ ਤਿਉਹਾਰ ਮਨਾਣ ਅਸੀਂ ਉਹਨਾਂ ਦੀ ਸੁਰੱਖਿਆ ਵਾਸਤੇ ਜਾਨਵਾਲ ਦੀ ਸੁਰੱਖਿਆ ਵਾਸਤੇ 24 ਘੰਟੇ ਹਾਜ਼ਰ ਹਾਂ ਅਸੀਂ ਇਸ ਸਬੰਧ ਦੇ ਵਿੱਚ ਸੀਲਿੰਗ ਨਾਕੇ ਵੀ ਲਗਾਏ ਹੋਏ ਆ ਪਟੋਲਿੰਗ ਗਸ਼ਤਾ ਸਾਡੀਆਂ ਚੱਲ ਰਹੀਆਂ ਨੇ ਤੇ ਉਹ ਜਿਹੜੇ ਬੈਡ ਐਲੀਮੈਂਟਸ ਨੇ ਉਹ ਕੋਈ ਵੀ ਵਾਰਦਾਤ ਇਸ ਏਰੀਆ 'ਚ ਨਾ ਕਰਨ ਉਹਨਾਂ ਨੂੰ ਮੇਰੀ ਇਹ ਵਾਰਨਿੰਗ ਹੈ ਕਿ ਇਹ ਇਲਾਕਾ ਛੱਡ ਦੇਣ ਅਸੀਂ ਇੱਥੇ ਪੂਰੇ ਸਰਗਰਮਾ ਸਾਡੀਆਂ 24 ਘੰਟੇ ਸਾਡੀ ਇਹ ਜਿਹੜੀ ਪੁਲਿਸ ਜਵੀਆਂ ਚੱਲ ਰਹੀਆਂ ਨੇ ਕੱਲ ਤੁਸੀਂ ਅਸੂਲ ਨੂੰ ਲੈ ਕੇ ਕੱਲ ਜਿਹੜੀਆਂ ਮਾਣਕ ਮੀ ਉਹਨਾਂ ਨੂੰ ਲੈ ਕੇ ਤੁਹਾਡਾ ਧੰਨਵਾਦ ਸਭ ਜੀ ਕਿੰਨਾ ਹੀ ਚੰਗਾ ਹੈ ਸਾਡੀ ਪੂਰੀ ਤਿਆਰੀ ਹੈ ਐਸਐਸਪੀ ਸਾਹਿਬ ਬਟਾਲਾ ਵੱਲੋਂ ਸਾਨੂੰ ਫੋਰਸਮ ਹੋਇਆ ਕੀਤੀ ਗਈ ਹੈ ਅਸੀਂ ਜਿਹੜਾ ਸਾਡਾ ਵੈਨਿਊ ਹੈਗਾ ਦਾਣਾ ਮੰਡੀ ਫਤਗਰ ਚੂੜੀਆਂ ਉੱਥੇ ਪ੍ਰੋਗਰਾਮ ਹੋ ਰਿਹਾ ਔਰ ਲੋਕਾਂ ਨੂੰ ਜਿਹੜੀ ਮੇਰੀ ਅਪੀਲ ਹੈ ਕਿ ਉੱਥੇ ਹਮ ਹਮ ਆ ਕੇ ਆਣ ਇਸ ਸ਼ੁਭ ਦਿਹਾੜੇ ਨੂੰ ਪੰਜਾਬੀ ਦਿਵਸ ਨੂੰ ਖੁਸ਼ੀਪੂਰਵਕ ਮਨਾਉਣ